Audio Jungle. Audio Jungle. Audio Jungle.
ਟੂਟੀ ਦੇ ਪੀ ਲੈ, ਟੂਟੀ ਲੱਗੀ ਹੋਈ ਆ। ਹਾਏ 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 ਹਾਏ, ਸਿਆਪਾ, ਹਾਏ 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 ਹਾਏ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਹਾਏ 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 ਹਾਏ, ਮੋਦੀ ਸਰਕਾਰ।
ਹਾਂਜੀ, ਮੈਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਸੁਖਵਿੰਦਰ ਸਿੰਘ ਬੱਗਾ ਜੀ।
ਜਿਹੜਾ ਰੇਲ ਰੋਕੋ ਅੰਦੋਲਨ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਰੇਲ ਰੋਕੋ ਅੰਦੋਲਨ ਨੇ ਅਸੀਂ ਜਿਹੜਾ ਪ੍ਰੋਟੈਸਟ ਚੱਲ ਰਹੇ ਨੇ MSP ਨੂੰ ਲੈ ਕੇ, ਗਰੰਟੀ ਕਾਨੂੰਨ ਦੀ ਮੰਗ ਮੰਨੀ ਗਈ ਸੀ ਸਰਕਾਰ ਵੱਲੋਂ, ਸਾਨੂੰ ਕਰਜ਼ਾ ਮਾਫੀ ਦੀ ਮੰਗ ਨਹੀਂ। ਜਿਹੜੀਆਂ 2020 ਦੇ ਵਿੱਚ ਆਪਣਾ ਅੰਦੋਲਨ ਹੋਇਆ ਸੀ, ਉਹ ਅੰਦੋਲਨ ਦੇ ਰਹਿੰਦੀਆਂ ਮੰਗਾਂ ਨੇ ਜਿਹੜੀਆਂ, ਉਸ ਨੂੰ ਲੈ ਕੇ ਇਹ ਕੀਤਾ ਜਾ ਰਿਹਾ ਜੀ।
ਜਿਵੇਂ ਕਿ ਤੁਸੀਂ ਜਿਹੜਾ ਅੰਦੋਲਨ ਚੱਲ ਰਿਹਾ ਤੁਹਾਡਾ ਸ਼ੰਭੂ ਬਾਰਡਰ ਚੱਲ ਰਿਹਾ ਤੇ ਸੰਯੁਕਤ ਕਿਸਾਨ ਮੋਰਚੇ ਜਥੇਬੰਦੀਆਂ ਨੇ, ਉਹਨਾਂ ਦਾ ਕਹਿਣਾ ਕਿ ਜੋ ਕੋਈ ਅੰਦੋਲਨ ਸ਼ੁਰੂ ਕੀਤਾ ਉਹ ਕੋਈ ਪ੍ਰੀ ਪਲਾਨ ਨਹੀਂ ਸੀਗਾ, ਇਸ ਕਰਕੇ ਜੋ ਉੱਥੇ ਮੌਤਾਂ ਹੋਈਆਂ ਨੇ। ਜੇ ਕਿਤੇ ਪਲਾਨ ਹੁੰਦਾ ਤਾਂ ਸ਼ਾਇਦ ਉੱਥੇ ਕਿਸੇ ਦੀ ਮੌਤਾਂ ਨਾ ਹੁੰਦੀ।
ਨਹੀਂ, ਉਹ ਸਾਰਾ ਕੁਝ ਲਾਮਬੰਦ ਕਰਕੇ ਤੁਰੇ ਆ, ਇਹ ਰਹਿੰਦੀਆਂ ਮੰਗਾਂ ਨੂੰ ਪਲਾਨ ਕਰਕੇ ਤੁਰੇ ਆ ਅਤੇ ਜਿਹੜਾ ਵਾਅਦਾ ਕੀਤਾ ਸੀ ਸਰਕਾਰ ਨੇ, ਉਸ ਵਾਅਦੇ ਮੁਤਾਬਕ ਅਸੀਂ ਜੇ ਉਹ ਵਾਅਦਾ ਖਿਲਾਫੀ ਕੀਤੀ ਹੈ ਤਾਂ ਅਸੀਂ ਤੁਰੇ ਹਾਂ। ਅਤੇ ਇੱਦੋਂ ਬਾਅਦ ਤਾਂ ਇਲੈਕਸ਼ਨ ਆਉਂਦੇ, ਸਰਕਾਰ ਬਦਲਦੀ ਆ ਜਾਂ ਕੋਈ ਗੱਲ ਹੁੰਦੀ ਆ, ਸਾਡਾ ਤਾਂ ਇਹ ਸਰਕਾਰ ਨਾਲ ਵਾਅਦਾ ਨਾ, ਅਸੀਂ ਇਹਦੇ ਮੂਹਰੇ ਧਰਨਾ ਲਾਵਾਂਗੇ, ਇਹਦੇ ਮੂਹਰੇ ਮੰਗ ਕਰਾਂਗੇ ਵੀ ਜਿਹੜਾ ਵਾਅਦਾ ਕਰਿਆ ਸੀ ਇਹਨੂੰ ਨਿਭਾਇਆ ਜਾਵੇ।
ਇਹ ਬਾਕੀ ਹੁਣ ਜਥੇਬੰਦੀ ਸੰਯੁਕਤ ਕਿਸਾਨ ਮੋਰਚਾ, ਤੁਹਾਨੂੰ ਲੱਗਦਾ ਕਿ ਤੁਹਾਡਾ ਸਾਥ ਦੇਣ ਅੱਗੇ ਆ ਰਹੀਆਂ ਨੇ?
ਹਾਂਜੀ, ਸ਼ੋਅ ਤਾਂ ਹੋ ਰਿਹਾ ਜੀ ਵੀ ਲੱਗਣਗੀਆਂ, ਉਹ ਲੱਗਣਾ ਚਾਹੀਦਾ, ਨਹੀਂ ਤਾਂ ਉਹਨਾਂ ਦੇ ਜਿਹੜੀ ਜਥੇਬੰਦੀਆਂ ਦੇ ਵਰਕਰ ਨੇ ਜਾਂ ਕੈਡਰ ਆ, ਉਹਨਾਂ ਨੂੰ ਕਹੂਗਾ ਵੀ ਹਾਂ ਤੁਸੀਂ ਕਾਹਤੇ ਨਹੀਂ ਲੜਾਈ, ਲੜਾਈ ਤਾਂ ਸਾਰਿਆਂ ਦੀ ਸਾਂਝੀ ਆ। ਕਿਉਂ ਜਦੋਂ ਸੰਯੁਕਤ ਮੋਰਚੇ ਕਿਸਾਨ ਮੋਰਚੇ ਦੀਆਂ ਇਹ ਮੰਗਾਂ ਸਾਂਝੀਆਂ ਸੀਗੀਆਂ ਅਤੇ ਅੰਦੋਲਨ ਅਸੀਂ ਸਮਾਪਤ ਇਕੱਠਿਆਂ ਨੇ ਕਰਿਆ ਸੀ, ਤਾਂ ਉਦੋਂ ਫਿਰ ਮੰਗਾਂ ਤਾਂ ਉਹਨਾਂ ਦੀਆਂ ਵੀ ਬਣਦੀਆਂ ਨੇ ਅਤੇ ਜੇ ਉਹ ਆਗੂ ਨੇ, ਵੱਡੇ ਨੇ, ਕਹਾਉਂਦੇ ਨੇ, ਤਾਂ ਉਹਨਾਂ ਦਾ ਫਰਜ਼ ਪਹਿਲਾਂ ਸੀਗਾ ਸਾਡੇ ਨਾਲ ਤੁਰਨ ਦਾ, ਸਾਡੇ ਤੋਂ ਪਹਿਲਾਂ ਤੁਰਨ ਦਾ ਫਰਜ਼ ਬਣਦਾ ਸੀ।
ਜੇ ਅੰਦੋਲਨ ਇਕੱਠੇ ਖਤਮ ਕੀਤਾ ਤਾਂ ਫਿਰ ਇਹ ਅਲੱਗ-ਅਲੱਗ ਕਿਵੇਂ ਹੋ ਗਈ?
ਅਲੱਗ-ਅਲੱਗ ਥੋੜ੍ਹਾ ਜਿਹਾ ਇੱਕ ਕਾਰਨ ਆ ਜੀ, ਜਿਵੇਂ ਸੰਯੁਕਤ ਮੋਰਚੇ ਦਾ ਸੰਵਿਧਾਨ ਸੀਗਾ ਵੀ ਕੋਈ ਅੱਜ ਤੋਂ ਪਹਿਲਾਂ ਜੋ ਕੁਛ ਮਰਜ਼ੀ ਹੋ ਗਿਆ, ਇਲੈਕਸ਼ਨ ਲੜ ਲਈ ਕਿਸੇ ਨੇ, ਕੋਈ ਤਰ੍ਹਾਂ ਤਰ੍ਹਾਂ ਦੇ ਬੰਦੇ ਸੀਗੇ, ਪੋਲੀਟੀਕਲ ਵੀ ਸੀ, ਵੀ ਅੱਜ ਤੋਂ ਬਾਅਦ ਕੋਈ ਬੰਦਾ ਪੋਲੀਟੀਕਲ ਨਹੀਂ ਹੋਊਗਾ, ਸਿਆਸਤ 'ਚ ਨਹੀਂ ਜਾਊ। ਪਰ ਸਾਡੇ ਕੁਝ ਬੰਦਿਆਂ ਦੇ ਦਿਮਾਗ ਦੇ ਵਿੱਚ ਇਹ ਸੀਐਮ ਬਣਨ ਦੀ ਜਾਂ ਦਿਮਾਗ ਦੇ ਵਿੱਚ ਰਾਜਨੀਤੀ ਦਾ ਕੀੜਾ ਦੌੜਨ ਲੱਗਿਆ, ਤਾਂ ਉਹਦੀ ਬਦਕਿਸਮਤੀ ਇਹ ਹੋਈ ਆ, ਤੋੜਨ ਦਾ ਵੱਡਾ ਕਾਰਨ ਹੋਇਆ ਸੰਯੁਕਤ ਸਮਾਜ ਮੋਰਚਾ, ਸੰਯੁਕਤ ਕਿਸਾਨ ਮੋਰਚੇ ਵਿੱਚੋਂ ਇੱਕ ਰਾਜਨੀਤਿਕ ਪਾਰਟੀ ਬਣਾ ਲਈ ਗਈ।
ਸਿੱਧਾ ਕਹਿਣ ਦਾ ਮਤਲਬ ਹੈ ਵੀ ਆਪਣਾ ਫਾਇਦਾ ਦੇਖਿਆ ਉਹਨਾਂ ਨੇ।
ਦੇਖੋ ਜੀ, ਉਹ ਆਪਣਾ ਫਾਇਦਾ ਹੀ ਹੋ ਸਕਦਾ ਜਾਂ ਆਪਣੀ ਕੋਈ ਰਣਨੀਤੀ ਹੋ ਸਕਦੀ ਆ, ਉਹ ਉਹਨਾਂ ਨੂੰ ਉਹ ਜਾਣਦੇ ਨੇ ਵੀ ਕੀ ਫਾਇਦਾ ਦੇਖਿਆ। ਪਰ ਸੰਯੁਕਤ ਕਿਸਾਨ ਮੋਰਚਾ ਸਮੁੱਚੀ ਕਿਸਾਨੀ ਦੀ ਲੜਾਈ ਲੜਨ ਵਾਸਤੇ ਬਣਿਆ ਸੀ, ਤਾਂ ਉਹਦੇ ਵਿੱਚੋਂ ਜਦ ਅਸੀਂ ਕੋਈ ਆਪਣੇ ਵਾਸਤੇ ਲਾਭ, ਕੋਈ ਨਿੱਜੀ ਲਾਹਾ ਕੱਟਣ ਦੀ ਕੋਸ਼ਿਸ਼ ਕਰਾਂਗੇ ਤਾਂ ਇਸ ਤਰ੍ਹਾਂ ਹੋਊਗਾ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ?
ਉਹਨਾਂ ਨੂੰ ਅਸੀਂ ਕਹਿੰਦੇ ਹਾਂ ਵੀ ਇਹਨੂੰ ਸੰਵਿਧਾਨ ਮੁਤਾਬਕ ਜਿਵੇਂ ਆਪਾਂ ਪਹਿਲਾਂ ਚੱਲੇ ਸੀ ਉਵੇਂ ਚੱਲਣ ਦਾ ਫਰਜ਼ ਬਣਦਾ ਜੀ ਉਹਨਾਂ ਦਾ।
ਕੀ ਨਾਂ ਜੀ?
ਮੇਰਾ ਨਾਮ ਹਰਜੀਤ ਸਿੰਘ ਲੋਪੋਂ ਜੀ, ਬੀਕੇ ਸਿੱਧੂਪੁਰ।
ਅੱਜ ਤੁਸੀਂ ਰੇਲ ਪਟੜੀ 'ਤੇ ਬੈਠੇ, ਕੀ ਕਾਰਨ ਕੀ ਹੈ?
ਇਹਦਾ ਕਾਰਨ ਇਹ ਹੈ ਜੀ ਵੀ ਕੁਛ ਸ਼ਰਾਰਤੀ ਅਨਸਰ ਨਾ ਸੋਸ਼ਲ ਮੀਡੀਆ 'ਤੇ ਪਾ ਰਹੇ ਨੇ ਬਾਈਟਾਂ ਲਿਖ ਲਿਖ ਕੇ ਵੀ ਇਹ ਮੋਰਚਾ ਖਰਾਬ ਹੋ ਰਿਹਾ, ਮੋਰਚਾ ਘਟ ਰਿਹਾ। ਉਹਨਾਂ ਨੂੰ ਦੱਸਣ ਵਾਸਤੇ ਪੂਰੇ ਭਾਰਤ ਦੇ ਵਿੱਚ, ਇਕੱਲੇ ਪੰਜਾਬ 'ਚ ਨਹੀਂ, ਪੂਰੇ ਭਾਰਤ ਦੇ ਵਿੱਚ ਰੇਲ ਰੋਕੋ ਅੰਦੋਲਨ ਹੋ ਰਿਹਾ, ਤਾਂ ਜੋ ਜਿਹੜੇ ਸਾਡੇ ਵੀਰ ਪਿੱਛੇ ਬੈਠੇ ਨੇ ਇਹਨਾਂ ਨੂੰ ਇਹ ਮਹਿਸੂਸ ਹੋ ਸਕੇ ਵੀ ਇਹ ਮੋਰਚਾ ਪੂਰੀ ਚੜ੍ਹਦੀ ਕਲਾ ਵਿੱਚ ਆ ਜੀ।
ਕੁਝ ਕਿਸਾਨ ਜਥੇਬੰਦੀ ਤੁਹਾਡੇ ਨਾਲ ਚੱਲ ਨਹੀਂ ਰਹੀ, ਕੀ ਕਾਰਨ ਆ ਉਹਦਾ?
ਉਹ ਜੀ ਸਿਆਸੀ, ਉਹ ਸਿਆਸੀ ਬੰਦੇ ਨੇ ਜੀ।
ਤੇ ਤੁਸੀਂ ਇੱਥੇ ਖੜੇ ਹੋ, ਇੱਥੋਂ ਦੋ ਕਿਸਾਨ ਜਥੇਬੰਦੀਆਂ ਇਹੋ ਜਿਹੀਆਂ ਨੇ ਜਿਹਨਾਂ ਦਾ ਨਾਮ ਕਾਫੀ ਆ, ਉਹਨਾਂ ਨੂੰ ਲੈ ਕੇ ਕਹਿੰਦੇ ਉਹ ਨਾਲ ਤੁਰੇ ਤੁਹਾਡੇ।
ਦੇਖੋ ਜੀ, ਆਪਣੇ ਇਲਾਕੇ ਦੇ ਲੋਕ ਚੰਗੀ ਤਰ੍ਹਾਂ ਜਾਣੀ ਜਾਣਦੇ ਨੇ। ਉਹ ਪਹਿਲਾਂ ਵੀ 88 'ਚ ਵੀ, ਆਪਣੇ 83 'ਚ ਵੀ ਅੰਦੋਲਨ ਵੇਚ ਗਿਆ ਚੰਡੀਗੜ੍ਹ ਵਾਲਾ। ਇਸ ਕਰਕੇ ਆਪਣੇ ਇਲਾਕੇ ਲੋਕ ਉਹਨਾਂ ਨਾਲ ਜਾ ਕੇ ਖੁਸ਼ ਨਹੀਂ ਹੈਗੇ, ਇਸ ਕਰਕੇ ਆਪਣੇ ਘਰੇ ਬੈਠੇ ਨੇ ਉਹ ਜੀ।
ਤੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਰਾਜਨੀਤਿਕ 'ਚ ਕੀ ਫਰਕ ਹੈ ਜੀ ਇਹ?
ਜਿਹੜਾ ਜੀ ਆਪਣਾ ਗੈਰ ਰਾਜਨੀਤਿਕ ਆ, ਉਹ ਤਾਂ ਜੀ ਆਪਣੇ ਕਿਸਾਨਾਂ ਮਜ਼ਦੂਰਾਂ ਦਾ ਮੋਰਚਾ ਜੀ। ਜਿਹੜਾ ਸਿਆਸੀ ਮੋਰਚਾ ਤੁਹਾਨੂੰ ਪਤਾ ਹੀ ਫਿਰ ਉਹਦਾ ਸਰਕਾਰ ਦਾ ਹੀ ਹੋ ਗਿਆ ਜੀ ਕਿਸਮ ਦਾ।
ਤੇ ਰਾਜਨੀਤੀ ਤਾਂ ਅੱਜ ਕੱਲ੍ਹ ਹਰ ਇੱਕ ਚੀਜ਼ ਦੇ ਵਿੱਚ ਹੈਗੀ ਹੈ।
ਪਰ ਰਾਜਨੀਤੀ ਹੈ ਨਾ, ਅਸੀਂ ਇਹ ਉੱਥੋਂ ਗੱਲ ਕਹਿ ਕੇ ਤੁਰੇ ਦਿੱਲੀਓਂ ਜਦੋਂ ਵਾਪਸ ਆਏ ਸੀ ਵੀ ਕੋਈ ਵੀ ਜਿਹੜਾ ਬੰਦਾ ਸਿਆਸੀ ਹੋਊਗਾ ਉਹ ਕਿਸਾਨ ਆਗੂ ਨਹੀਂ ਹੋ ਸਕਦਾ।
ਜਿਹੜੇ ਬਾਕੀ ਜਥੇਬੰਦੀਆਂ ਇਹ ਗੱਲ ਕਹਿੰਦੀਆਂ ਨੇ, ਜਿਵੇਂ ਟਰੈਕਟਰ ਮਾਰਚ ਕਰਦੇ ਨੇ ਜਾਂ ਕੁਝ ਕਰਦੇ ਨੇ, ਉਹ ਕਹਿੰਦੇ ਅਸੀਂ ਕਿਸਾਨਾਂ ਦੇ ਹਿਮਾਇਤੀ ਹਾਂ, ਤੁਸੀਂ ਕਹਿੰਦੇ ਤੁਸੀਂ ਗੈਰ ਰਾਜਨੀਤਿਕ ਹੈ।
ਹਾਂਜੀ। ਹਾਂਜੀ, ਟਰੈਕਟਰ ਮਾਰਚ ਕਰਨ ਦੇ ਦੋ ਕਾਰਨ ਨੇ ਜੀ। ਇੱਕ ਤਾਂ ਉਹਨਾਂ ਨੂੰ ਲੋਕ ਛੱਡ ਛੱਡ ਕੇ ਆਪ ਮੁਹਾਰੇ ਸ਼ੰਭੂ ਔਰ ਆਪਣੇ ਖਨੌਰੀ ਬਾਰਡਰ ਵੱਲ ਜਾ ਰਹੇ ਨੇ। ਉਹ ਨੌਜਵਾਨ ਇੱਥੇ ਬਿਜੀ ਰੱਖਣਾ ਚਾਹੁੰਦੇ ਨੇ ਵੀ ਸਾਡੇ ਨੌਜਵਾਨਾਂ ਨੂੰ ਕੋਈ ਨਾ ਕੋਈ ਇੱਥੇ ਆਪਣਾ ਪ੍ਰੋਗਰਾਮ ਆਪਣੇ ਦਿੰਦੇ ਰਹਿਣ ਜੀ।
ਕੀ ਨਾਮ ਹੈ ਤੁਹਾਡੇ?
ਸੰਤੋਖ ਸਿੰਘ ਨਾਗਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਪ੍ਰਧਾਨ ਲੁਧਿਆਣਾ।
ਰੇਲ ਰੋਕੋ ਬਾਰੇ ਕੀ ਕਹਿਣਾ ਚਾਹੁੰਦੇ ਹੋ, ਅੰਦੋਲਨ ਕਰ ਰਹੇ ਹੋ?
ਰੇਲ ਰੋਕੂ ਦੇਖੋ ਜੀ, ਅਸੀਂ ਤਾਂ ਦਿੱਲੀ ਜਾਣਾ ਚਾਹੁੰਦੇ ਸੀ ਪਹਿਲਾਂ, ਦਿੱਲੀ ਮੋਦੀ ਸਰਕਾਰ ਨੇ ਸਾਨੂੰ ਨਹੀਂ ਜਾਣ ਦਿੱਤਾ, ਲੋਕਤੰਤਰ ਦਾ ਘਾਣ ਹੋਇਆ, ਸਾਨੂੰ ਸ਼ੰਭੂ ਬਾਰਡਰ 'ਤੇ ਰੋਕਿਆ ਗਿਆ। ਜਦੋਂ ਸ਼ੰਭੂ ਬਾਰਡਰ 'ਤੇ ਸਾਨੂੰ ਰੋਕਿਆ ਗਿਆ, ਮੂਹਰੇ ਫੋਰਸ ਲੱਗੀ ਹੋਈ ਹੈ, ਜਿਵੇਂ ਇੱਕ ਦੁਸ਼ਮਣ ਦੇਸ਼ ਨਾਲ ਫੌਜ ਲੱਗੀ ਹੁੰਦੀ ਹੈ, ਇਸ ਤਰੀਕੇ ਨਾਲ ਸਾਡੇ ਨਾਲ ਜਿਹੜਾ ਉੱਥੇ ਹੋ ਰਿਹਾ। ਦੋ ਚਾਰ ਸਾਡੇ ਜਵਾਨ ਵੀ ਉੱਥੇ ਸ਼ਹੀਦ ਕਰ ਦਿੱਤੇ ਇਹਨਾਂ ਨੇ, ਸਾਡੇ ਨੌਜਵਾਨ ਬੱਚੇ।
ਤੇ ਬਿਲਕੁਲ ਕਾਨੂੰਨ ਦੀ ਉਲੰਘਣਾ ਸਰਕਾਰ ਨੇ ਕੀਤੀ ਹੈ। ਜਦ ਨਹੀਂ ਹੈਗਾ ਤਾਂ ਹੁਣ ਸਾਡੇ ਇੱਥੇ ਕੰਟੀਨਿਊ ਸਾਨੂੰ ਜਥੇਬੰਦੀਆਂ ਜਿਹੜੀਆਂ ਪ੍ਰੋਗਰਾਮ ਦੇ ਰਹੀਆਂ ਨੇ। ਅਸੀਂ ਅੱਗੇ ਸੰਘਰਸ਼ ਹੋਰ ਤਿੱਖਾ ਕਰਾਂਗੇ। ਅੱਜ ਜਿਹੜਾ ਸੰਘਰਸ਼ ਹੈ ਸਾਡਾ ਪੂਰੇ ਪੰਜਾਬ, ਪੂਰੇ ਭਾਰਤ ਦੇ ਵਿੱਚ, ਸਾਡੇ ਨਾਲ ਹੋਰ ਵੀ ਸਾਡੀਆਂ ਕਈ ਕਾਫੀ ਸਹਿਯੋਗੀ ਜਥੇਬੰਦੀਆਂ ਨੇ। ਪੂਰੇ ਭਾਰਤ ਦੇ ਵਿੱਚ ਅੱਜ ਸਾਡਾ ਰੇਲ ਰੋਕੂ ਜਿਹੜਾ ਅੰਦੋਲਨ ਹੈ 12 ਤੋਂ 4 ਵਜੇ ਤੱਕ ਕੀਤਾ ਗਿਆ। ਉਦੋਂ ਬਾਅਦ ਜਿਹੜਾ ਸਾਨੂੰ ਜਥੇਬੰਦੀਆਂ ਹੋਰ ਹੁਕਮ ਕਰਨਗੀਆਂ, ਅਸੀਂ ਸੰਘਰਸ਼ ਨੂੰ ਤਿੱਖਾ ਕਰਾਂਗੇ। ਆਪਦੇ ਹੱਕਾਂ ਲਈ ਹੈ, ਲੜਦੇ ਰਹਾਂਗੇ, ਹੱਕ ਲੈ ਕੇ ਰਹਾਂਗੇ।
ਤੁਹਾਡੇ ਅੰਦੋਲਨ ਵਿੱਚ ਬਾਕੀ ਸੰਯੁਕਤ ਕਿਸਾਨ ਮੋਰਚੇ ਜਥੇਬੰਦੀਆਂ ਨੇ, ਉਹ ਅਜੇ ਤੱਕ ਕਿਉਂ ਨਹੀਂ ਅੱਗੇ ਰਲੀਆਂ?
ਜੀ। ਉਹ ਜੀ ਵਿਚਾਰਕ ਕੁਝ ਮਤਭੇਦ ਹੋ ਸਕਦੇ ਨੇ। ਸਾਡੀ ਜਿਹੜੀ ਗੈਰ ਰਾਜਨੀਤਿਕ ਜਥੇਬੰਦੀਆਂ ਨੇ, ਸਾਡੇ ਨਾਲ ਡੱਲੇਵਾਲ ਸਾਹਿਬ ਵੀ ਨੇ ਤੇ ਸਾਡੀ ਜਥੇਬੰਦੀ ਹੈ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਸੀ, ਕਿਉਂਕਿ ਸਾਡੀ ਜਥੇਬੰਦੀ ਬਹੁਤ ਵੱਡਾ ਵਿਸਤਾਰ ਵੀ ਕਰ ਚੁੱਕੀ ਹੈ। ਕੇਰਲਾ, ਤਾਮਿਲਨਾਡੂ, ਉੱਤਰਾਂਚਲ, ਇੱਧਰ ਰਾਜਸਥਾਨ ਯਾਨੀ ਕਿ ਵਗੈਰਾ, ਇੱਧਰ ਹਰਿਆਣਾ, ਸਾਰੇ ਸੂਬਿਆਂ ਦੇ ਵਿੱਚ ਸਾਡੀ ਜਥੇਬੰਦੀ ਹੈ। ਅਸੀਂ ਉਹਨਾਂ ਨੂੰ ਵੀ ਇਹ ਕਹਿੰਦੇ ਵੀ ਆਓ, ਬਿਲਕੁਲ ਆਓ, welcome, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਨੇ। ਸਾਡਾ ਇਤਰਾਜ਼ ਕਿਸੇ ਨਾਲ ਨਹੀਂ, ਕੋਈ ਮਤ ਸਾਡੇ ਵੈਸੇ ਮਤਭੇਦ ਹੋ ਸਕਦੇ ਨੇ ਵਿਚਾਰਕ, ਪਰ ਮੰਗਾਂ 'ਤੇ ਅਸੀਂ ਸਾਰੇ ਇਕੱਠੇ ਹਾਂ
ਕੀ ਕਹਿਣਾ ਚਾਹੁੰਦੇ ਹੋ ਕਿ ਜੇ ਜਥੇਬੰਦੀਆਂ ਤੁਹਾਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਆ ਕੇ ਮਿਲਣਗੀਆਂ ਜਾਂ ਇਸੇ ਤਰੀਕੇ ਨਾਲ ਅੰਦੋਲਨ ਚੱਲਦਾ ਰਹੇਗਾ?
ਜੀ। ਹਾਂਜੀ, ਅੰਦੋਲਨ ਲੰਬਾ ਜਾਊ, ਅੰਦੋਲਨ ਚਲਾਵਾਂਗੇ, ਅੰਦੋਲਨ ਬਿਲਕੁਲ ਤਰੱਕੀ ਫੜ ਰਿਹਾ। ਪੂਰੇ ਵਰਲਡ ਦੇ ਵਿੱਚ ਸਾਡਾ ਇਸ ਟਾਈਮ ਅੰਦੋਲਨ ਜਾ ਰਿਹਾ। ਤੁਹਾਡੀ ਕਿਰਪਾ ਨਾਲ, ਮੀਡੀਆ ਦੇ ਸਹਿਯੋਗ ਨਾਲ ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਮੀਡੀਆ ਵਾਲਿਆਂ ਦਾ, ਕਿਉਂਕਿ ਇਹ ਮੰਗਾਂ ਪਬਲਿਕ ਦੀ ਮੰਗਾਂ ਨੇ, ਨਾ ਕੋਈ ਇੱਥੇ ਵਿੱਚ ਪਾਰਟੀ ਹੈ, ਨਾ ਕੋਈ ਜਾਤ ਮਜ਼ਹਬ ਦੀ ਗੱਲ ਹੈ। ਉਹ ਸਾਨੂੰ ਸਹਿਯੋਗ ਉਹਨਾਂ ਨੂੰ ਵੀ ਇੱਕ ਦਿਨ ਦੇਣੇ ਹੀ ਪਊ, ਦੇ ਰਹੀਆਂ, ਬੈਕ ਫੁੱਟ 'ਤੇ ਦੇ ਰਹੀਆਂ ਨੇ, ਅੱਗੇ ਹੋ ਕੇ ਉਹਨਾਂ ਨੂੰ ਵੀ ਆਉਣਾ ਹੀ ਪਊ, ਅੱਜ ਨਹੀਂ ਕੱਲ੍ਹ ਆ ਜਾਣਗੀਆਂ।
ਜਿਵੇਂ ਪਿਛਲਾ ਅੰਦੋਲਨ ਸੀਗਾ, ਸਾਰੇ ਜਥੇਬੰਦੀਆਂ ਨੇ ਇਕੱਠੇ ਹੋ ਕੇ ਚੁੱਕਿਆ ਸੀਗਾ, ਹੁਣ ਅਲੱਗ ਕਿਉਂ ਹੋ ਰਹੀਆਂ? ਕੀ ਗੱਲ, ਇਹ ਇਕੱਠੇ ਹੋ ਨਹੀਂ ਸਕਦੀਆਂ?
ਇਕੱਠੀਆਂ ਹੋ ਸਕਦੀਆਂ ਨੇ ਜੀ। ਸਾਡੇ ਵਿਚਾਰਕ ਮਤਭੇਦ ਇਹ ਨੇ ਵੀ ਅਸੀਂ ਗੈਰ ਰਾਜਨੀਤਿਕ, ਸਾਡੀ ਜਿਹੜੀ ਜਥੇਬੰਦੀ ਆ, ਅਸੀਂ
ਕਿਹੜੇ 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 ਮਤਭੇਦ ਨੇ? ਸਰ, ਇੱਕ ਪਲੇਟਫਾਰਮ ਸਾਰਿਆਂ ਨੇ ਇਕੱਠੇ ਨੇ ਇਲੈਕਸ਼ਨ ਲੜੇ ਤੁਸੀਂ, ਫਿਰ ਤੁਸੀਂ ਕਹਿੰਦੇ
ਇਲੈਕਸ਼ਨ ਨਹੀਂ ਲੜੇ, ਸਾਡੀਆਂ ਜਥੇਬੰਦੀਆਂ ਨੇ ਇਲੈਕਸ਼ਨ ਨਹੀਂ ਲੜੇ। ਅਸੀਂ ਇਲੈਕਸ਼ਨ ਤੋਂ ਪਹਿਲਾਂ ਹੀ ਬਾਹਰ ਹੈ। ਕੌਣ ਕਹਿੰਦਾ ਜੀ ਅਸੀਂ ਇਲੈਕਸ਼ਨ ਤੋਂ ਬਿਲਕੁਲ ਬਾਹਰ ਹੈ? ਕੁਝ ਜਥੇਬੰਦੀਆਂ ਨੇ ਇਲੈਕਸ਼ਨ ਲੜਿਆ, ਉਹਨਾਂ ਦੀ ਮਰਜ਼ੀ ਸੀਗੀ ਆ ਕੇ ਜਦੋਂ ਦਿੱਲੀ ਮੋਰਚੇ ਦੇ ਤੋਂ ਆਏ ਨੇ, ਉਹ ਆ ਕੇ ਉਹਨਾਂ ਨੇ ਇਲੈਕਸ਼ਨ ਲੜ ਲਿਆ। ਸਾਡੀ ਜਥੇਬੰਦੀ ਹੈ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਜਾਂ ਡੱਲੇਵਾਲ ਸਾਹਿਬ ਨੇ, ਹੋਰ ਜਥੇਬੰਦੀਆਂ ਨੇ, ਇਹਨਾਂ ਨੂੰ ਚੰਗਾ ਨਹੀਂ ਮੰਨਿਆ ਗੱਲਾਂ ਨੂੰ ਵੀ ਅਸੀਂ ਜਿਹੜੇ ਬੰਦੇ ਰਾਜਨੀਤਿਕ ਹੋ ਜਾਣ ਉਹ ਕਦੇ ਵੀ ਹੱਕ ਨਹੀਂ ਲੈ ਸਕਦੇ।
ਪਰ ਉਹ ਤਾਂ ਕਹਿ ਰਹੇ ਵੀ ਅਸੀਂ ਤਾਂ ਤੁਹਾਡੇ ਨਾਲ ਆ, ਤੁਸੀਂ ਉਹਨਾਂ ਨੂੰ ਨਾਲ ਨਹੀਂ ਲੈ।
ਨਾਲ ਅਸੀਂ ਤਾਂ ਬਹੁਤ ਵਾਰੀ 14 ਮੀਟਿੰਗਾਂ ਉਹਨਾਂ ਨਾਲ ਕਰ ਚੁੱਕੇ ਨੇ ਪੰਧੇਰ ਸਾਹਿਬ, 14 ਮੀਟਿੰਗਾਂ ਉਹਨਾਂ ਨਾਲ ਹੋ ਚੁੱਕੀਆਂ ਨੇ ਵੀ ਆਓ ਪੰਜਾਬ ਦੇ ਦੇਸ਼ ਦੇ ਮਸਲੇ ਨੇ, ਕਿਸਾਨਾਂ ਮਜ਼ਦੂਰਾਂ ਦਾ ਮਸਲਾ ਹੈ, ਦੇਸ਼ ਦੀ ਹੋਂਦ ਦਾ ਮਸਲਾ ਸਾਰਾ ਜੀ। ਇਹ ਨੇੜੇ ਤੇੜੇ ਗੱਲ ਨਹੀਂ ਖੜੀ, ਗੱਲ ਬਹੁਤ ਵੱਡੀ ਹੈ।
ਪਰ ਕੁਛ ਬਿਆਨ ਇਹ ਵੀ ਆ ਰਿਹਾ ਕਿ ਤੁਹਾਡੇ ਵੱਲੋਂ ਜਲਦਬਾਜ਼ੀ ਕੀਤੀ ਗਈ ਹੈ।
ਕੋਈ ਜਲਦਬਾਜ਼ੀ ਨਹੀਂ ਕੀਤੀ। 4 ਮਹੀਨਿਆਂ ਤੋਂ ਉੱਪਰ ਸਾਡੇ ਜਥੇਬੰਦੀ ਦੇ ਆਗੂ ਪੂਰੇ ਦੇਸ਼ ਦੇ ਵਿੱਚ ਘੁੰਮ ਕੇ ਆਏ ਨੇ, ਤਾਮਿਲਨਾਡੂ ਤੱਕ ਐਵੇਂ ਨਹੀਂ ਜੁੜ ਗਏ। ਉਹਨਾਂ ਨਾਲ ਸਾਰਿਆਂ ਨੇ ਜਾ ਕੇ ਉੱਥੇ ਸੰਗਠਨ ਬਣਾਇਆ ਗਿਆ। ਜਦੋਂ ਉਹਨਾਂ ਦੀ ਗਿਣਤੀ ਵੱਧ ਗਈ, ਫਿਰ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਗਿਆ। ਪਹਿਲਾਂ ਸਾਡੀ ਜਿਹੜੀ ਜਥੇਬੰਦੀ ਹੈ ਉਹਦਾ ਸਾਨੂੰ ਨਾਂ ਬਦਲਣਾ ਪਿਆ, ਕੋਈ ਜ਼ਿਆਦਾ ਜਥੇਬੰਦੀਆਂ ਸਾਡੇ ਨਾਲ ਸਹਿਯੋਗ ਕਰ ਰਹੀਆਂ। ਅੱਜ ਦਿਨ ਵੀ ਪੈਦਲ ਵੀ ਚੱਲੇ ਹੋਏ ਨੇ, ਦਿੱਲੀ ਆ ਰਹੇ ਨੇ, ਪਰ ਮੋਦੀ ਸਰਕਾਰ ਦਿੱਲੀ ਸਾਨੂੰ ਨਹੀਂ ਆਉਣ ਦਿੰਦੀ, ਜਿਹੜਾ ਕਿ ਲੋਕਤੰਤਰ ਦਾ ਕਤਲ ਹੈ।
ਤੁਸੀਂ ਜਿੱਦਾਂ ਕਿਹਾ ਵੀ ਦੇਸ਼ ਭਰ ਦੇ ਵਿੱਚ ਘੁੰਮ ਕੇ ਆਏ ਨੇ, ਆਪਣੇ ਇਲਾਕੇ ਦੇ ਦੋ ਜਥੇਬੰਦੀਆਂ ਨੇ, ਉਹ ਨਾਲ ਕਿਉਂ ਨਹੀਂ ਤੁਰੀਆਂ ਤੁਹਾਡੇ?
ਕਿਹੜੀਆਂ ਜੀ?
ਜਿਹੜੀ ਦੋ ਮੇਨ ਜਥੇਬੰਦੀਆਂ ਨੇ ਆਪਣੇ ਇਲਾਕੇ ਦੀ।
ਨਾਂ ਲਿਓ ਜੀ ਉਹਨਾਂ ਦੇ, ਕਿਹੜੀਆਂ ਜਥੇਬੰਦੀਆਂ?
ਰਾਜੇਵਾਲ, ਲੱਖੋਵਾਲ ਗਰੁੱਪ।
ਉਹਨਾਂ ਨਾਲ ਮੈਂ ਤੁਹਾਨੂੰ ਦੱਸਿਆ, ਉਹਨਾਂ ਨੇ ਇਲੈਕਸ਼ਨ ਲੜਿਆ। ਸਾਡੀਆਂ ਜਥੇਬੰਦੀਆਂ ਕਹਿੰਦੀਆਂ ਨੇ ਵੀ ਜਿਹੜਾ ਇਹ ਆਪਾਂ ਨੇ ਕੋਈ ਵੀ ਅੰਦੋਲਨ ਕਰਨਾ ਹੋਵੇ, ਕੋਈ ਹੱਕ ਲੈਣਾ ਹੁਣ, ਉਹ ਰਾਜਨੀਤਿਕ ਹੋ ਕੇ ਨਹੀਂ ਲਏ ਜਾ ਸਕਦੇ। ਜੇ ਕੋਈ ਹੁਣ ਦੇਖੋ, ਕੋਈ ਵੀ ਚਾਹੇ ਸਾਡੇ MLA ਇੱਥੇ ਦਾ ਜਗਤਾਰ ਸਿੰਘ, ਉਹ ਆਪਦੀ ਹਕੂਮਤ ਦੇ ਹਿਸਾਬ ਨਾਲ ਚੱਲ ਸਕਦਾ, ਉਹ ਤੋਂ ਬਾਹਰ ਆ ਕੇ ਉਹ ਗੱਲ ਹੀ ਕਰ ਸਕਦਾ। ਜਿਹੜਾ ਵੀ ਕੋਈ ਰਾਜਨੀਤੀ ਦੀ ਕਰੂਗਾ, ਉਹ ਕਿਸੇ ਲਈ ਲੜ ਨਹੀਂ ਸਕਦਾ। ਸਾਡੀ ਜਥੇਬੰਦੀ ਗੈਰ ਰਾਜਨੀਤਿਕ।
ਜਿਨ੍ਹਾਂ ਨੇ ਇਲੈਕਸ਼ਨ ਲੜੇ ਨੇ, ਉਹਨਾਂ ਦਾ ਇਹ ਕਹਿਣਾ ਸੀ ਕਿਸਾਨਾਂ ਦੇ ਹੱਕਾਂ ਲਈ ਲੜੇ ਸੀ।
ਜੀ।
ਕੀ ਕਹਿਣਾ ਚਾਹੁੰਦੇ?
ਕਹਿਣਾ ਤਾਂ ਬਹੁਤ ਕੁਛ ਹੈ ਜੀ, ਕਹਿਣ ਦੀ ਗੱਲ ਆ, ਕਿਸਾਨਾਂ ਲਈ ਲੜਿਆ, ਪਰ ਜਿਹੜਾ ਸਿਰੇ ਤੇ ਜਾ ਕੇ ਜੋ ਕੁਛ ਹੋਇਆ ਐਂਡ ਤੇ ਜਾ ਕੇ, ਉਹ ਭੁੱਲੀ ਗੱਲ ਕਿਸੇ ਨੂੰ ਨਹੀਂ। ਅਸੀਂ ਵੀ ਉਹਦੇ ਵਿੱਚ
ਕਿਹਨਾਂ ਵੱਲੋਂ ਕੀਤਾ ਗਿਆ ਸੀ?
ਉਹ ਜਦੋਂ ਰਾਜੇਵਾਲ ਸਾਹਿਬ ਨੇ ਆ ਕੇ ਕਿਹਾ ਵੀ ਹਾਂ ਜੀ, ਮੰਗਾਂ ਸਾਡੀਆਂ ਮੰਨ ਲਈਆਂ, ਮੰਗਾਂ ਲਿਖਤੀ ਰੂਪ ਦੇ ਵਿੱਚ ਕੁਛ ਨਹੀਂ ਹੋਇਆ, ਇੱਕ ਸਿਰਫ ਲਾਰਾ ਲਾਇਆ ਸਰਕਾਰ ਨੇ। ਇਹਨਾਂ ਨੂੰ ਪਿੱਛੇ ਜਲਦਬਾਜ਼ੀ ਹੋ ਗਈ, ਮੂਹਰੇ ਇਲੈਕਸ਼ਨ ਆ ਗਈ, ਜਲਦਬਾਜ਼ੀ ਵਿੱਚ ਪਿੱਛੇ ਭੱਜਿਆ ਏ। ਕੰਮ ਜਿਉਂ ਤਾਂ ਤਿਉਂ ਉੱਥੇ ਹੀ ਖੜਾ, ਉੱਥੇ ਹੀ ਅਸੀਂ ਦੁਬਾਰਾ ਛੇੜਿਆ। ਮੰਗਾਂ ਉਹੀ ਨੇ, ਉਹਦੇ ਵਿੱਚ ਇਹ ਕੋਈ ਦੋ ਰਾਏ ਨਹੀਂ ਕਿ ਵੀ ਮੰਗਾਂ ਹੋਰ ਨੇ। ਮੰਗਾਂ ਸਾਡੀਆਂ ਵੀ ਉਹੀ ਨੇ, ਉਹਨਾਂ ਦੀ ਵੀ ਉਹੀ ਨੇ, ਪਰ ਉਹ ਪੰਜਾਬ 'ਚ ਰਹਿ ਕੇ ਕਰ ਰਹੇ ਨੇ, ਅਸੀਂ ਬਾਰਡਰ ਤੇ ਜਾ ਰਹੇ ਹਾਂ।